ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵੀਰ ਇਸ ਸਮੇਂ ਸਾਨੂੰ ਦੇਖ ਰਹੇ ਆ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾ ਚ ਰੱਖੀ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ ਤੇ ਸਭ ਦੀਆਂ ਮਨੋਕਾਮਨਾਵਾਂ ਮੇਰੇ ਅਕਾਲ ਪੁਰਖ ਵਾਹਿਗੁਰੂ ਜੀਓ ਜ਼ਰੂਰ ਪੂਰੀਆਂ ਕਰ ਦਿਓ। ਇਹੀ ਦਿਲੋਂ ਅਰਦਾਸ ਹੈ ਅਕਾਲ ਪੁਰਖ ਤੇਰੇ ਅੱਗੇ। ਤੇ ਇਸ ਸਮੇਂ ਤੁਸੀਂ ਦੇਖ ਰਹੇ ਹੋਵੋਗੇ ਮੈਂ ਪਿੱਛੇ ਕਿਸ ਏਰੀਏ ਦੇ ਵਿੱਚ ਘੁੰਮ ਰਿਹਾ ਤੇ ਬਹੁਤ ਹੀ ਖੂਬਸੂਰਤ ਏਰੀਆ ਹੈ। ਤੇ ਜਿਹੜਾ ਇਹ ਮਤਲਬ ਗੱਡੀ ਦੇ ਵਿੱਚ ਜਿਹੜਾ ਏਸੀ ਲਾਇਆ ਵਾ ਹੁੰਦਾ, ਉਹ ਏਸੀ ਵਾਲੀ ਫੀਲਿੰਗ ਜੀ ਹੈਗੀ ਹੈ ਬਾਹਰ, ਤੇ ਕਿਉਂਕਿ ਠੰਡ ਦਾ ਮੌਸਮ ਜਿਹਾ ਹੋ ਗਿਆ ਹੋਇਆ। ਤੇ ਮੈਂ ਆਪਣੀ ਜਿਹੜੀ ਜਾਕਟ ਜੀ ਪਾ ਕੇ ਆਇਆ ਤਾਂ ਉਹ ਗੱਡੀ ਦੇ ਵਿੱਚ ਖੋਲ੍ਹੀ ਪਈ ਹੈ। ਤੇ ਇਹ ਰਾਜੂ ਦੀ ਗੱਡੀ ਹੈ ਜੀ, ਆ ਖੜ੍ਹੀ ਹੈ ਜੀ। ਬਹੁਤ ਸੋਹਣਾ, ਗੁੱਡ। ਗੱਡੀ 'ਚ ਵਾਕਈ ਜਾਨ ਹੈਗੀ, ਨਵੀਂ ਗੱਡੀ ਹੈ। ਤੇ ਮੇਰੇ ਮਾਮੇ ਰਾਹੀਂ ਉੱਧਰ ਫੋਟੋ ਸ਼ੂਟ ਲੱਗੇ ਵੇ ਕਰਨ, ਉਹ ਲੰਬੇ ਬੈਠੇ ਆ ਜੀ ਉਹ, ਉਹਨਾਂ ਨੂੰ ਜਾ ਕੇ ਮਿਲਾਉਂਦੇ ਹਾਂ ਆਪਾਂ ਤੁਹਾਨੂੰ। ਵੈਸੇ ਅਸੀਂ ਥੋੜ੍ਹਾ ਜਿਹਾ ਕੁ ਤੁਹਾਨੂੰ ਪਤਾ ਵੀ ਚਲੋ ਲੰਬਾ ਸਫ਼ਰ ਕਰਕੇ ਆਏ ਤਾਂ ਥੋੜ੍ਹਾ ਜਿਹਾ ਕੁ ਵਾਸ਼ਰੂਮ ਜਿਹਾ ਕਰਨਾ ਸੀ, ਬਾਥਰੂਮ ਵਗੈਰਾ ਲਾ ਲਓ ਚਾਹੇ ਕੁਛ ਲਾ ਲਓ। ਤੇ ਇੱਥੇ ਸਾਨੂੰ ਮਾਹੌਲ ਬੜਾ ਸੋਹਣਾ ਜਿਹਾ ਲੱਗਿਆ, ਚੀਲਾਂ ਵਗੈਰਾ ਜੀਆਂ। ਮੈਂ ਕਿਹਾ ਚਲੋ ਕਿਉਂ ਨਹੀਂ ਦੋ ਮਿੰਟ ਇੱਥੇ ਹੋਰ ਵੀਡੀਓ ਬਣਾ ਕੇ ਵੀਡੀਓ ਸ਼ੁਰੂ ਕਰੀਏ, ਕਹਿਣ ਦਾ ਭਾਵ ਵੀਡੀਓ ਸ਼ੁਰੂ ਕਰਕੇ ਤੇ ਨਾਲੇ ਦੋ ਘੜੀਏ ਰਾਣੀ ਸੁੰਦਰਾ ਨੂੰ, ਇਹਨੂੰ ਵਿਚਾਰੀ ਨੂੰ ਆਰਾਮ ਆਜੂ। ਵੈਸੇ ਇਹਨੂੰ ਫਰਕ ਤਾਂ ਕੁਛ ਨਹੀਂ, ਮੌਸਮ ਠੰਡਾ ਬਾਹਰਲੇ ਪਾਸੇ। ਤੇ ਆਪਾਂ ਨਾਲੇ ਤੁਹਾਨੂੰ ਇੱਥੇ ਨਜ਼ਾਰੇ ਦਿਖਾ ਦਿੰਦੇ ਆ ਇਹਦੇ। ਇਹ ਨਜ਼ਾਰੇ ਵੀ ਵੱਖਰੇ ਨੇ ਪਹਾੜਾਂ ਦੇ ਵਿੱਚ। ਥੱਲੇ ਡੂੰਘਾ ਔਰ ਤੇ ਤਕਰੀਬਨ ਕਾਫੀ ਜ਼ਿਆਦਾ, ਜੇ ਥੱਲੇ ਨੂੰ ਉਤਰ ਕੇ ਤਾਂ ਪਾਣੀ ਚੱਲਦਾ ਉੱਥੇ, ਆਵਾਜ਼ ਪਾਣੀ ਦੀ ਆਉਂਦੀ ਹੈ। ਤੇ ਤੁਹਾਨੂੰ ਹੋਰ ਇਹ ਏਰੀਏ ਦੇ ਵਿੱਚ ਤੁਹਾਨੂੰ ਹੋਰ ਮੈਂ ਕਿਆ ਦਿਖਾ ਸਕਦਾ, ਉਹ ਤੁਹਾਨੂੰ ਮੈਂ ਵੀ ਮਾਮਾ ਵੀ ਮਾਮਾ ਰਹੇ ਦੋਨੇ ਜਣੇ ਲੱਗੇ ਵੇ ਸ਼ੂਟ ਕਰ। ਮਾਮਾ ਮੇਰੀ ਵੀਡੀਓ ਬਣਾਉਂਦਾ, ਲੈ ਮਾਮਾ ਮੇਰੀ ਬਣਾਉਂਦਾ। ਕਿਆ ਦਿਖਾਉਂਦਾ ਮਾਮਾ, ਦਿਖਾਈ ਵਿੱਚ ਨੂੰ। ਅੱਛਾ ਲੈ ਗੱਲਬਾਤ ਘੈਂਟ ਬਾਤ ਆ ਪੂਰੀ ਯਾਰ। ਉਹ ਮੇਰੇ ਮੋਬਾਈਲ ਨਾਲ ਤੇ ਵੀ ਬੜੇ ਨਾਲ ਤੇ ਵੀ ਵਧੀਆ ਬਣਾਉਂਦਾ ਤੇਰੇ ਵਾਲਾ ਮੋਬਾਈਲ ਤੇਰੇ ਨਾਲ ਕਿਆ ਹੋਇਆ? ਘੈਂਟ ਕਲਰਿੰਗ ਐਨ ਪੂਰੀ ਆ। ਮੇਰੀ ਛੇੜਖਾਨੀ ਹੋਈ ਵੀ ਇਹਦਾ ਮਤਲਬ ਕਲਰਿੰਗ ਵਿੱਚ ਕੋਈ, ਹਾਂ ਕੋਈ ਰੌਲਾ ਹੈਗਾ ਤਾਂ। ਲੈ ਵੀ ਮਾਮੇ
ਦਿਖਾ ਦੇ ਮੈਨੂੰ ਸੂਰਜ ਦਿਖਾ ਦੇ ਸੂਰਜ।
ਸੂਰਜ ਦਿਖਾ ਦੇ। ਸੂਰਜ ਨੇ ਕਿੱਥੋਂ ਦੇ ਮਿਲੂਗਾ ਹੁਣ? ਸੂਰਜ ਦਾ ਮੈਂ ਦਿਖਾਉਂਦਾ ਆ ਬੈਠਾ ਜੀ ਸੂਰਜ ਇਹਦੇ, ਪਰ ਮੇਰਾ ਪਤਾ ਨਹੀਂ ਕਿਆ ਚੱਕਰ ਆ, ਰੌਲਾ ਕਿਆ ਹੈ ਮਾਮੇ।
ਮਾਮਾ ਬੰਦ ਕਰ ਦੇ ਹੁਣ।
ਤੈਨੂੰ ਬਾਅਦ ਚ ਦੱਸੂਗਾ ਹੁਣ ਮੈਂ ਕਿਆ ਹੋਇਆ ਵਾ। ਮੈਂ ਕੱਦਾ ਦੇਖ ਰਿਹਾ ਪਲੇਨ।
ਚੱਲ ਆਉਣੇ ਆਉਣੇ
ਬੋਲਾ ਸਤਿ ਸ੍ਰੀ ਅਕਾਲ ਬੁਲਾ।
ਚਲੀਏ ਨਹੀਂ।
ਉਹ ਤੇਰੀ ਮਾਮੂ ਚੱਲ ਗਏ।
ਉਹ ਸਤਿ ਸ੍ਰੀ ਅਕਾਲ ਤਾਂ ਬੁਲਾ ਦੋ ਪਹਿਲਾਂ।
ਖੜ ਜਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ।
ਆਹ ਮੌਸਮ ਦੇਖੋ, ਐਨਵਾਇਰਮੈਂਟ ਦੇਖੋ ਕਿੰਨਾ ਵਧੀਆ।
ਹਾਂ ਬਹੁਤ ਵਧੀਆ। ਹਾਂ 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 ਇਹ ਤਾਂ ਗੱਲ ਹੈਗੀ ਆ।
ਇਹ ਇਹਦੀ ਫੀਲਿੰਗ।
ਬਸ ਥੋੜਾ ਜਿਹਾ ਅੱਗੇ ਰਹਿ ਗਿਆ।
ਮਾਮੂ ਨੂੰ ਜ਼ਿਆਦਾ ਪਤਾ ਭਾਈ।
ਮਾਮੇ ਦਾ ਮੈਨੂੰ ਹੈਰਾਨ ਹੈ, ਮੈਂ ਮਾਮੇ ਦੇ ਇੱਕ ਗੱਲ ਤੇ ਹੈਰਾਨ ਹੈ, ਮੈਂ ਐਂ ਘੁਮਾਈ ਕੇ ਮੈਂ ਦੇਖੀ ਵੀ ਗਿਆ, ਮੈਂ ਕਿਹਾ ਚੱਲਣ ਦੇ ਨੂੰ, ਕਰੀ ਜਾਣ ਦੇ ਮਾਮੇ ਨੂੰ, ਥੋੜਾ ਟਾਈਮ ਲਾ ਲੈਣ ਦੇ।
ਦੇਖ ਪਹਿਲਾਂ ਕਿੰਨੀ ਵਾਰ- ਪਿਛਲੀ ਵਾਰੀ ਆਏ ਤੇ, ਪਿਛਲੀ ਵਾਰੀ ਹੈਰਾਨ ਹੋਏ ਨਾ ਆਪਾਂ ਜਦ ਪਿਛਲੀ ਵਾਰੀ ਆਪਾਂ ਆਏ।
ਕਿੱਥੇ ਦੇ ਜੋ ਫਿਰ ਆਪਾਂ ਤਾਂ ਹੋਰ ਘੁਮਾ ਰੱਟੀ ਨੂੰ ਪੈ ਗਏ ਤੇ
ਹਾਂ, ਬਾਕੀ ਮਾਮੇ ਨੇ ਹੁਣ ਕੱਢਿਆ ਤਾਂ ਹੈਗਾ ਸ਼ਾਟ।
ਸਹੀ ਨੇੜੇ, ਵੈਸੇ ਨੇੜੇ ਨੇੜੇ ਨੂੰ ਬਾੜੇ ਤਾਂ ਹੈ।
ਹੈਲੋ, ਵੀ ਜਿੰਨਾ ਨੇੜੇ ਲੱਗਦਾ ਤਾਂ ਉਨਾ ਹੈ ਨਹੀਂ।
ਹਾਂ, ਜਿੰਨਾ ਨੇੜੇ ਲੱਗਦਾ ਤਾਂ ਉਹਨਾਂ ਹੈ ਨਹੀਂ ਹਨਾ।
ਸਫ਼ਰ ਜਾਰੀ ਹੈ।
ਸਫ਼ਰ ਤਾਂ ਹਲ ਜਾਰੀ ਹੈ। ਹੈਂ ਮਾਮੇ?
ਮਾਮੂ ਮੇਰਾ ਸ਼ਾਟ ਤਾਂ ਯਾਰ ਰਹਿ ਗਿਆ,
ਨਹੀਂ, ਦੇਖ ਕਿਆ ਬਣਾਇਆ ਥਾ ਮੈਂ ਉਹਦੇ ਚ।
ਹਾਂ ਦੇਖ ਪਲੇ ਨਹੀਂ ਦੀ ਰਿਕਾਰਡਿੰਗ ਵੀ ਤਾਂ ਹੋਣੀ ਚਾਹੀਦੀ ਮਾਮੂ ਸ਼ੁਰੂ।
ਕਹਿੰਦਾ ਪਲੇ ਵੀ ਨਹੀਂ ਕਰੀ।
ਹੁਣ ਮੈਂ ਰਿਕਾਰਡਿੰਗ ਸ਼ੁਰੂ ਕਰੀ ਵੀ ਆ, ਤਾਂ ਇਹਨੂੰ ਆਪਾਂ ਨੇ ਵੀਡੀਓ ਨੂੰ ਜਾ ਕੇ ਪ੍ਰੋਜੈਕਟ ਦੇ ਵਿੱਚ ਪਾਉਣਾ, ਪ੍ਰੋਜੈਕਟ ਦੇ ਵਿੱਚ ਪਾ ਕੇ
ਮੈਂ ਤਾਂ ਟੌਰਚ ਬਾਈ, ਮੈਂ ਤਾਂ ਟੌ- ਟੌਰਚ ਹੀ ਨਾਲ ਤੁਰਦਾ ਹੀ ਆਉਂਦਾ ਹੀ ਰਹਿ ਗਿਆ ਉੱਧਰ ਤੇ।
ਉਹ ਮੈਨੂੰ ਹੱਥ ਦੱਸ ਦੇ ਯਾਰ, ਆਹ ਆਈਟਮ ਕਿਆ ਯਾਰ? ਆਹ
ਲਾਈਟ ਸਾਊਂਡ ਐਕਸ਼ਨ ਮਾਮੂ ਹੈਗਾ ਕਿੱਥੇ?
ਬਸੁੱਟੀ।
ਬਸੂਟੀ, ਬਸੂਟੀ ਇਹ ਕਿੱਥੇ ਗਿਆ?
ਹਾਂ ਹਾਂਜੀ।
ਮਤਲਬ ਜਦ ਆਪਾਂ ਨੇ ਸੱਟ ਸੁੱਟ ਵੱਜ ਜਾਂਦੀ ਉਹਦੇ ਉੱਪਰ ਲਾਉਂਦੇ ਹੁੰਦੇ ਹੈ।
ਨਹੀਂ, ਬਾਹੀ ਹੁੰਦੀ ਹੈ ਇਹਦੇ ਨਾਲ ਦੀ, ਇੱਕ ਦੂਈ ਹੁੰਦੀ ਉਹਦੇ ਮੈਂ ਕੇਲੇ
ਹਾਂ,
ਇਹ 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 ਬਸੂਟੀ ਉਹ ਹੈ ਜਿਹੜੀ ਬਿਨਾਂ ਸੱਟ ਦੀ ਲੱਗੀ ਜਿਹਦੀ
ਪੱਕਦੇ, ਕੇਲੇ ਪੱਕ।
ਬਸੁੱਟੀ ਸੱਟੀ।
ਹੈ।
ਅੱਛਾ ਮਾਮੂ, ਆਹ ਜਿਹੜਾ ਆ ਦੇਖ, ਕੱਕੜ ਬੋਲੇ, ਕੱਕੜ ਬੋਲਿਆ ਹਨਾ, ਬੋਲਿਆ ਬੋਲਿਆ।
ਆ ਦੇਖੋ ਕਿਆ ਬੋਲਦਾ ਕੱਕੜ।
ਅੱਛਾ ਮੰਮੀ, ਆ ਦੇਖ ਲਿਖਿਆ ਵਾ ਇਹਨਾਂ ਨੇ ਛੇ ਸੌ ਪਚਵੰਜਾ ਹਨਾ, ਤੇ ਇਹ ਹੈ ਜਿਹੜਾ ਇਹਦੇ ਵਿੱਚ ਨੂੰ ਮਤਲਬ ਬਰੋਜਾ ਨਿਕਲਦਾ ਹਨਾ।
ਗਿਣਤੀ ਹੈ ਜੀ। ਹਾਂ।
ਨਹੀਂ ਯਾਰ ਮਾਮੇ, ਤਾਂ ਬੰਦਾ ਬੋਲਦਾ ਲੱਗਦਾ ਕੋਈ,
ਨਹੀਂ, ਕੱਕੜ ਹੈ।
ਕੱਕੜ ਬੰਦੇ ਵਾਂਗੂ ਬੋਲਦਾ ਹੁੰਦਾ।
ਹਾਂ।
ਖੜ ਜਾ, ਚੱਲਦੀ ਤੀ।
ਸੱਤ ਸਕਿੰਟ ਦੀ ਹੈ,
ਓਹੋ ਅੱਛਾ, ਉਹ ਬਾਦੀ ਹੈ।
ਉਹੀ ਰਹਿ ਗਈ ਪੈਰਾਂ ਦੀ ਵਾਲੀ।
ਹਾਂ, ਇਹ ਕੁੱਪੀਆਂ ਲੱਗੀਆਂ ਹੋਈਆਂ ਜੀ, ਆਹ
ਕੱਟ ਲੈ ਇਹਨੂੰ।
ਇਹ ਕੁੱਪੀਆਂ ਦੇ ਵਿੱਚ ਤੇ ਯਾਰ ਮਾਮੂ ਕੱਕੜ ਸੱਚੀ ਇਹ?
ਉਹ ਉਧਰ ਤੇ ਲੈ।
ਹਾਂ, ਮੈਂ ਤਾਂ ਬੰਦਾ ਲੱਗਦਾ ਕੋਈ ਯਾਰ, ਬੰਦਾ ਯਾਰ ਮਾਮੇ।
ਨਹੀਂ।
ਨਹੀਂ ਯਾਰ ਮੰਨ ਲਓ, ਹਾਂ
ਨਹੀਂ, ਕੱਕੜੇ
ਇਹਨੂੰ ਕੱਕੜ ਕਿਹਾ ਜਾਂਦਾ, ਇਹਨੂੰ ਹੋਰ ਭਾਸ਼ਾ ਵਿੱਚ ਕਿਆ ਕਿਹਾ ਜਾਂਦਾ?
ਕੱਕੜੇ ਬੋਲਦੇ ਨੇ।
ਅੱਛਾ ਲੈ ਜੀ, ਆ ਪੱਥਰ ਵਾਲਾ ਪਹਾੜ, ਪੱਥਰ ਦੇ ਪਹਾੜਾਂ ਦੇ ਵਿੱਚ ਵੀ ਦੇਖੋ ਜੀ ਤੁਸੀਂ।
ਆਪਣੇ ਉੱਧਰ ਨਾਲ ਉੱਧਰ ਵੀ ਉੱਧਰ ਹੈਗੀਆਂ ਇੰਨੀਆਂ ਸੰਗਣੀਆਂ
ਹੈਂ
ਪਹਿ- ਪਹਿਲੇ ਸੀ ਨਾ ਉਧਰ ਅੱਗ ਬਹੁਤ ਲੱਗੀ ਸਾਡੇ ਸਾਈਡ।
ਹੂੰ ਯਾ ਨਹੀਂ ਕੋਈ ਯਾਰ ਬੰਦਾ ਏ।
ਉਹ ਬ- ਬੱਕਰੂਆਂ ਨੂੰ, ਜਿਹੜੇ ਬੱਕਰੂ ਨਹੀਂ ਹੁੰਦੇ, ਬੁਲਾ ਰਿਹਾ ਬੰਦਾ ਇਹਦਾ ਸਾਨੂੰ ਤਾਂ ਬਾਈ
ਵਾਹ ਵਾਹ। ਚੱਲ ਫਿਰ ਚੱਲੀਏ ਆਪਾਂ ਹੁਣ, ਚੱਲੀਏ ਹੁਣ।
ਇਹਦੀ ਬਣਾ ਦੇ ਵੀਡੀਓ।
ਸ਼ਾਰਟ ਬਣਾ ਮੇਰਾ ਉਹ ਦੂਏ ਦਾ ਮੋਬਾਈਲ
ਉਹ ਐ ਕਰਕੇ ਜਾ ਤੂੰ ਜਾ ਪਰ
ਅੱਛਾ ਤੂੰ ਜਾ, ਤੇਰੇ ਕੋਲ ਬਣਿਆ ਹੋਇਆ ਤਾਂ ਹੈ ਯਾਰ ਸੌਟ
ਕਿੱਥੇ ਬਣਿਆ?
ਉਹ ਨਹੀਂ ਬਣਾ।
ਯਾਰ, ਇੰਨਾ ਸੋਹਣਾ ਤਾਂ ਸੁਣਦਾ ਤਾਂ ਹੁਣ ਵਿੱਚ
ਚੱਲ ਆਵੇ ਨਹੀਂ ਹੈਗਾ।
ਚੱਲ।
ਆਪਣੇ ਆਪ ਦੇ ਵਿੱਚ ਉਹ ਬੰਦ ਕਰਿਆ ਤਾਂ ਉਹ ਚੱਲ ਪਿਆ ਉੱਤੇ ਤੇ।
ਉਹ ਮੈਂ ਸਟਾਰਟ ਹੀ ਨਹੀਂ ਕਰਿਆ।
ਚੱਲ ਕੋਈ ਗੱਲ ਨਹੀਂ।
ਹੁਣ ਤੇ ਠੀਕ ਹੈ ਮਿੱਤਰ,
ਹਾਂ, ਸਟਾਰਟ ਨਹੀਂ ਹੋਇਆ। ਜਦ ਤੁਸੀਂ ਆਪਣੇ ਆਪ 'ਚ ਬੰਦ ਕਰਿਆ ਜਦ ਸਟਾਰਟ ਹੋ ਗਿਆ।
ਜਦ ਸਟਾਰਟ ਹੋ ਗਿਆ
ਹਾਂ, ਇਹ ਨਹੀਂ ਹੈ, ਬੇਕਾਰ ਹੈ।
ਨਹੀਂ ਮਾਮਾ, ਨਹੀਂ, ਕੜੀ ਪੱਤਾ ਥੋੜ੍ਹਾ ਇਹ ਕੁਛ ਹੋਰ ਪੰਗਾ ਲੱਗਿਆ ਲੈਣ ਮੈਨੂੰ ਲੱਗਦਾ।
ਬਾਈ ਵਾਹ।
ਆਹ ਲੈ, ਐਵੇਂ ਥੋੜ੍ਹਾ।
ਵਾਪਸ ਨਹੀਂ ਆਉਣਾ।
ਉਰੇ ਨੂੰ ਮੂੰਹ ਕਰ,
ਨਹੀਂ, ਵਾਪਸ ਦੀ ਨਹੀਂ ਗੱਲ, ਕਿਤੇ ਜੇ ਥੱਲੇ ਨੂੰ ਰੁੜ ਗਿਆ ਫੇਰ ਪਤਾ ਲੱਗਣਾ ਵਾ। ਮੈਨੂੰ ਪੁੱਛੀ ਬੜਾ ਜੱਕ।
ਉਰੇ ਨੂੰ ਮੂੰਹ ਕਰ, ਉਰੇ ਨੂੰ ਮੂੰਹ।
ਫੋਟੋ ਖਿੱਚਣ ਤੇਰੀ ਫਸ਼ਾਸ਼ਲ ਜੀ।
ਲੱਤ ਲੱਤ ਬਦਲ, ਹੋਰ ਬਦਲ।
ਓਏ ਬਈ, ਫੋਟੋ ਖਿੱਚਾਂ? ਲੈ ਬਾਬੇ, ਤੇਰੀ ਫੋਟੋ ਖਿੱਚਣ ਲੱਗਿਆ ਮੈਂ ਵਧੀਆ ਜੀ ਵਾਲੀ। ਇਹ ਇੱਕ ਦੋ ਤਿੰਨ ਖਿੱਚ ਦੀ ਜੀ।
ਹਾਂ,
ਨਾ ਨਾ, ਫੋਟੋ ਵੀ ਖਿੱਚਦੇ ਨੇ ਆਪਾਂ।
ਹੋਰ ਥੱਲੇ ਜਾਵਾਂ ਨਾ ਉੱਥੇ।
ਨਾ ਜਾਣ ਦਿਆ ਕਰ, ਥੱਲੇ ਜਾਵਾਂ ਸਾਤੇ ਨਹੀਂ ਫੜ ਆਉਣਾ ਹੈਗਾ, ਰਹਿਣ ਦੇ। ਆ ਚੱਲੀਏ ਤੂੰ।
ਨਾ ਤੂੰ ਭੁੱਲੀ ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ ਦਾਤਿਆ। ਮਹਾਰਾਜ ਕਿਰਪਾ ਰੱਖਿਓ। ਕੀ ਪੜਿਓ? ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਪੜੋ ਜੀ।
ਹੱਥ ਸਿਰ ਤੇ
ਰੱਖਿਓ। ਫਿਰ ਪੜੋ ਜੀ। ਹੱਥ
ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਵਾਹ, ਪੜੋ। ਕਿਤੇ ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਲੈ ਗਿਆ ਘਰ ਆਪਣੇ ਪੁੱਤਰ ਦੀ ਗਰਦਨ ਨੂੰ, ਸਿਰ ਨੂੰ ਕਸ ਉਹ ਚੀਜ਼ ਤੇ ਰੱਖ।
ਆਪ ਬੋਲੋ।
कितने का है?
पाँच सौ वाला साढ़े तीन सौ में। सौ के तीन, सौ के तीन, पचास के सौ के तीन।
नहीं कहाँ हुए?
मात्र चार सौ रुपए में छाटो भी अपनी पसंद का कोई भी जूता मात्र चार सौ रुपए। छाटो हर माल चार सौ रुपए।
ਮੈਂ ਜਾ ਕੇ ਪੰਜੇ ਲੈਣੇ ਲੈਣੇ।
ਯਾਰ ਸੌ ਰੁਪਏ, ਸੌ ਰੁਪਏ ਲਾਈਨ।
पुराने माल वाले कमाई करते हैं यहाँ, लाट का माल लेते हैं जो हमने फ्रेश माल बेचा।
ਦੂਰ ਦੂਰ ਲੈ ਕੇ ਜਾਣਗੇ ਕੁੱਤੇ ਨੂੰ। ਛੋਟੇ ਛੋਟੇ ਉਹ ਵੇਚਦਾ ਬੰਦੇ ਆਂਦੇ ਆਂਦੇ ਦੇਖੋ।
ਹੈਗਾ ਵਿੱਚ ਤੇਲ? ਅੱਛਾ, ਛੋਟੀ ਪਾ ਦੀ, ਵੱਡੀ ਦੇ ਦੇਣਾ ਤੇਲ ਦੀ। ਹੂੰ।
ਕਿੰਨੇ ਦੀ ਬਣੀ ਆਪਣੀ ਕੀਤੀ?
ਕਿੰਨੇ ਪੈਸੇ? ਹਾਂਜੀ, ਦੇ ਦਿਓ ਜੀ, ਦੇ ਦਿਓ। ਚਲੋ, ਜੈ ਮਾਤਾ ਦੀ।
ਇਹ ਬੂਟ ਖੋਲਣੇ ਪਰ ਰਸਤਾ ਤਾਂ ਠੀਕ ਹੈ।
ਵਾਹਿਗੁਰੂ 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 ਵਾਹਿਗੁਰੂ। ਪ੍ਰਾਚੀਨ ਕਾਲੀ ਮਾਤਾ ਮੰਦਰ ਕਾਲਕਾਂ।
प्रसन्नता होगी कि द्वितीय श्री श्याम बालाजी संकीर्तन इक्कीस नवंबर दिन शुक्रवार को सायं सात बजे से सब्जी मंडी कालका में आयोजित होने जा रहा है। इस कार्यक्रम में बाबा साहिल बंसल कालका, सनीता ग्रोवर नीमच, मकरंद विवेक शर्मा सोनीपत तथा करण म्यूजिकल ग्रुप अम्बाला कलवा इस कार्यक्रम
ਕਾਲਾ ਉੱਥੇ ਹੀ ਖੜ ਗਿਆ, ਉਹਨੂੰ ਕਿਆ ਦੇਖ ਗਿਆ? ਪਰਮ ਪੂਜਨੇ, ਪਤਾ ਨਹੀਂ ਹੁਣ ਕਿਆ ਪਤਾ ਹੁਣ।
ਕਾਤੇ ਖੜ ਗਿਆ।
कराने वाले हैं।
ਲਓ ਜੀ, ਜੈ ਮਾਤਾ।
ਜੈ ਮਾਤਾ।
ਉਹ ਵੀ ਚੀਨੀ ਲਾਉਂਦਾ ਪਿੱਛੇ ਮੈਂ
ਚੀਨੀ ਦਾ ਨਾਮ ਯਾਰ। ਹਾਂ।
ਹੂੰ ਹੂੰ ਯਾ ਜੀ, ਬਿਲਕੁਲ ਜੀ, ਕਾਲਾ ਮਾਤਾ ਦੇ, ਕਾਲੀ ਮਾਤਾ ਦੇ, ਸੌਰੀ, ਕਾਲਾ ਮਾਤਾ ਵੀ ਹੈਗੀ ਹੈ। ਚਲੋ, ਤੇ ਪਿਛਲੀ ਸਾਈਡ ਇਤਿਹਾਸਕ ਗੁਰਦੁਆਰਾ ਸਾਹਿਬ ਪਾਤਸ਼ਾਹੀ ਪਹਿਲੀ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਗੁਰਦੁਆਰਾ ਸਾਹਿਬ ਹੈਗਾ ਜੀ। ਤੇ ਕਰਾਉਂਦੇ ਹਾਂ ਆਪਾਂ ਤੁਹਾਨੂੰ ਹੁਣ ਇੱਥੇ ਦਰਸ਼ਨ। ਵਾਹਿਗੁਰੂ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲ ਵਾਲਾ ਦਿਵਸ ਤੇ ਪੋਸਟਰ ਲੱਗਿਆ ਹੋਇਆ ਜੀ। ਵਾਹਿਗੁਰੂ। ਪਾਤਸ਼ਾਹੀ ਪਹਿਲੀ, ਬਿਲਕੁਲ ਬੈਕ ਸਾਈਡ ਤੇ। ਕਿਆ ਕਹਿੰਦੇ ਵੀ ਬੋਲ ਇੱਥੇ ਬੋਲ ਕੇ ਦੱਸੋ ਮਹਾਰਾਜ ਵੀ ਕਿਆ ਲਿਖਿਆ ਵਾ ਇਤਿਹਾਸ।
ਇਤਿਹਾਸਕ ਗੁਰਦੁਆਰਾ ਪਾਤਸ਼ਾਹੀ ਠੀਕ ਹੈ ਜੀ।
ਗੁਰਦੁਆਰਾ ਪਹਿਲੀ। ਇਸ ਸਥਾਨ ਉੱਪਰ ਸ੍ਰੀ ਪਾਤਸ਼ਾਹੀ ਪਹਿਲੀ
ਗੁਰੂ ਨਾਨਕ ਦੇਵ ਜੀ ਅੱਸੂ ਬਿਕਰਮੀ ਪੰਦਰਾਂ ਸੌ
ਸੱਤਰ ਮੱਸਿਆ ਵਾਲੇ ਦਿਨ ਆਪਣੀ ਤੀਜੀ ਉਦਾਸੀ ਦੇ ਦੌਰਾਨ ਆਏ ਸਨ।
ਹੂੰ ਅੱਛਾ।
ਗੁਰੂ ਜੀ ਨੇ ਇੱਥੇ ਸੰਗਤਾਂ ਨੂੰ ਆਪਣੇ
ਅਨਮੋਲ ਬਚਨਾਂ ਨਾਲ ਨਿਹਾਲ ਕੀਤਾ
ਅਤੇ ਏਕਤਾ ਤੇ
ਭਾਈਚਾਰੇ ਦਾ ਉਪਦੇਸ਼ ਦਿੱਤਾ। ਇੱਥੋਂ ਹੀ ਫਿਰ ਪੰਜੌਰ ਲਈ ਰਵਾਨਾ ਹੋ ਗਏ।
ਹੀ ਫਿਰ ਪੰਜੌਰ
ਓਕੇ, ਠੀਕ ਹੈ। ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਕਰੋ ਕਿਰਪਾ। ਦੀਨ ਦਿਆਲੂ ਕਿਰਪਾਲੂ ਸੱਚਾ ਪਾਤਸ਼ਾਹ, ਕਰਿਓ ਮਿਹਰ। ਵਾਹਿਗੁਰੂ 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 ਵਾਹਿਗੁਰੂ। ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਸੱਚਾ ਪਾਤਸ਼ਾਹ, ਕਰੀ ਭਲਾ ਮੇਰੇ ਮਾਲਕ, ਸਰਬੱਤ ਦੇ ਕਾਰਜ ਰਾਸ ਕਰੀ ਦਾਤਾ, ਤੂੰ ਹੀ ਤੂੰ ਹੈ, ਚੜ੍ਹਦੀਆਂ ਕਲਾਂ ਤੁਸੀਂ ਬਖਸ਼ਣੀਆਂ। ਵਾਹਿਗੁਰੂ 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 ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ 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 ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ। ਇਹ ਹੈਗਾ ਜੀ ਬਾਹਰ ਦਾ ਦ੍ਰਿਸ਼ ਕਾਲਕਾਂ ਦਾ, ਤੇ ਜ਼ਿਆਦਾਤਰ ਪਾਰਕਿੰਗ ਦੀ ਇੱਥੇ ਥੋੜ੍ਹੀ ਜਿਹੀ ਇੱਕ ਦਿੱਕਤ ਹੈਗੀ ਆ ਵੀ ਉਹ ਸਾਈਡ ਤੇ ਖੜਾਉਣੀਆਂ ਪੈਂਦੀਆਂ ਗੱਡੀਆਂ ਵਗੈਰਾ। ਉਹ ਸਾਹਮਣੇ ਗੱਡੀਆਂ ਖੜਾਈਆਂ ਹੋਈਆਂ। ਵਾਹਿਗੁਰੂ।